ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੋ ਵਹਿੜਾਂ ਦਿਖਾਵਾਂਗੇ, ਦੋਨੇ ਗੱਭਣਾਂ। ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸਿਓ ਆਪਣਾ।
ਨਾਮ ਨਵਦੀਪ ਆ ਜੀ, ਪਿੰਡ ਬਾਲੀਆਂ, ਨੇੜੇ dhanula, BARNALA ਜੀ।
ਧਨੌਲੇ ਤੋਂ?
ਜ਼ਿਲ੍ਹਾ ਆਪਾਂ ਨੂੰ ਸੰਗਰੂਰ ਪੈਂਦਾ ਜੀ।
ਧਨੌਲੇ ਤੋਂ ਹੈਗਾ ਅੱਠ ਨੌਂ ਕਿਲੋਮੀਟਰ ਨਾ?
ਹਾਂ ਜੀ, ਦਸ ਕਿਲੋਮੀਟਰ ਪੈਂਦਾ ਜੀ ਆਪਾਂ ਨੂੰ dhanula.
ਬਾਲੀਆਂ। ਮੋਬਾਈਲ ਨੰਬਰ ਬੋਲੀ ਆਪਣਾ।
ਤਿਰਾਸੀ ਸੌ ਤਿੰਨ ਉਨੱਤੀ ਪੰਜ ਸੌ ਸਤਾਨਵੇਂ।
ਤੇ ਪਹਿਲਾ ਨੰਬਰ ਜਿਹੜੀ ਆ ਵੈੜ ਦੇਖਦੇ ਆ, ਕਿਹੜਾ ਸੂਆ ਸੂਣ?
ਇਹ ਗੱਭਣ ਆ ਜੀ, ਸੂਣ ਵਾਲੀ ਹੈਗੀ, ਹਫਤਾ ਲੈ ਜੀ, ਦਸ ਦਿਨ ਲੈ ਜੀ।
ਮੰਨ ਕੇ ਚੱਲੇ ਵੀ ਦਸ ਦਿਨ ਦੇ ਅੰਦਰ ਅੰਦਰ ਸੂ ਪੂਗੀ।
ਹਾਂ ਜੀ, ਦਸ ਦਿਨ ਲੈ ਜੂਗੀ ਆਰਾਮ ਨਾਲ ਜੀ।
ਕਿੰਨਾ ਕੁ ਦੁੱਧ ਦੱਸਿਆ ਪਿਛਲੀ ਵਾਰ ਦਾ?
ਮਾਲਕਾਂ ਨੇ ਵੀਹ ਲੀਟਰ ਦਿੱਤਾ ਜੀ, ਬਾਕੀ ਚੱਡਾ ਦੱਸਦਾ ਜੀ ਇਹਦਾ।
ਤੋਰੀ ਬਾਹਰ ਨੂੰ ਇਹਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ ਸਾਫ ਸੁਥਰਾ, ਤੇ ਹਫ਼ਤੇ ਤੋਂ ਅੱਠ ਦਿਨ ਵੀਰੇ ਬਾਕੀ ਹੈ ਹਨਾ?
ਹਾਂ ਜੀ, ਅੱਠ ਤੋਂ ਦਸ ਦਿਨ ਲੈ ਜੂਗੀ ਆਰਾਮ ਨਾਲ।
ਅੰਦਾਜ਼ਾ ਲਾਈ ਐਤਕੀ ਕਿੰਨਾ ਦੁੱਧ ਮੰਨ ਕੇ ਲਵੇ ਬੰਦਾ ਇਹਨੂੰ?
ਹਫਤਾ ਵੀ ਲੈ ਸਕਦੀ ਹੈ, ਦਸ ਦਿਨ ਵੀ ਲੈ ਜੂਗੀ। ਹੈ ਜੀ, ਵੀਹ ਲੀਟਰ ਮਾਲਕਾਂ ਨੇ ਦੱਸਿਆ ਜੀ, ਬਾਕੀ ਦੁੱਧ ਸੇਵਾ ਦਾ ਗਾ, ਦੁੱਧ ਜਿੰਨਾ ਮਰਜ਼ੀ ਦੇ ਦੇ ਵੱਧ।
ਤੇ ਵੀਹ ਮੰਨ ਕੇ ਲੈ ਸਕਦਾ ਬੰਦਾ।
ਹਾਂ ਜੀ, ਵੀਹ ਲੈ ਲੈ ਮੰਨ ਕੇ, ਜੇ ਬਾਈ ਮੰਨ ਕੇ ਲੈ।
ਰੇਟ ਇਹਦਾ ਕੀ ਰਹੂਗਾ?
ਹੈ ਜੀ, ਰੇਟ ਇਹਦਾ ਸਤਾਹਠ ਹਜ਼ਾਰ ਰੁਪਈਆ ਜੀ।
ਰੇਟ ਮਾਨਤਨ ਹੋ ਜਾਊਗਾ।
ਪੈਂਹਠ ਚੋਂ ਛੋਟ ਸੱਪਾ ਕਰ ਦਾਂਗੇ।
ਤੋਰੀ ਬਾਹਰ ਨੂੰ ਇਹਨੂੰ ਲੈ ਚੱਲ। ਸੋ ਵੀਰੋ ਪੈਂਹਠ ਹਜ਼ਾਰ ਦੀ ਵੈੜ ਵੀਰ ਕਹਿੰਦਾ ਦੇ ਦਾਂਗੇ, ਤੇ ਸੂਣ ਦੇ ਵਿੱਚ ਹਫ਼ਤਾ ਦਸ ਦਿਨ ਬਾਕੀ, ਝੋਲੀ ਵਾਲੀ ਵੈੜ ਆ, ਕੱਦ ਕਾਠ ਚੰਗਾ ਤੇ ਚੀਪਾ ਚੂਪਾ ਓਕੇ ਆ ਜਮਾ।
ਬੱਚੀ ਦੇਖੋ, ਝੋਲਾ ਪੂਰਾ ਵਧੀਆ ਬਣੂਗੀ। ਹਾਂ ਜੀ, ਮਖਿਆਲ ਹੀ ਆਉਂਦਾ ਇਹ ਤਾਂ।
ਸੋ ਥਣਾਂ ਦੀ ਬਿਲਕੁਲ ਓਕੇ ਆ, ਰਾਜੀ ਰੂਜੀ ਭਲੀ ਵੀ ਖੈਰ ਚੰਗੀ ਆ, ਕੱਦ ਬੈੱਡ ਵੀ ਚੰਗਾ ਤੇ ਝੋਲੀ ਵਾਲੀ ਵੈੜ ਆ। ਦੁੱਧ ਵੀਹ ਲੀਟਰ ਆਰਾਮ ਨਾਲ ਇਹਨੇ ਪਾ ਦੇਣਾ, ਤੇ ਸੂਣ ਦੇ ਵਿੱਚ ਹਫ਼ਤਾ ਅੱਠ ਦਿਨ, ਹਫ਼ਤਾ ਅੱਠ ਦਿਨ ਬਾਕੀ ਪਏ ਹੈਗੇ। ਕੀਮਤ ਇਹਦੀ ਸਤਾਹਠ ਹਜ਼ਾਰ, ਪੈਂਹਠ ਹਜ਼ਾਰ ਤੋਂ ਅੰਦਰ ਬਣ ਜੂਗੀ, ਨਰਮ ਹੋ ਜੂ ਪੈਂਹਠ ਦੇ ਵਿੱਚੋਂ। ਤੇ ਮਿਲਕ ਵੇਨ ਵਗੈਰਾ ਬਹੁਤ ਚੰਗੀ ਆ ਤੇ ਥਣਾਂ ਥੁਣਾਂ ਦੀ ਬਿਲਕੁਲ ਓਕੇ ਆ, ਕੱਦ ਬੈੱਡ ਚੰਗਾ, ਜਿੰਦ ਜਾਨ ਪੂਰੀ ਸਾਫ ਸੁਥਰੀ। ਸੋ ਲੇਵਾ ਵਗੈਰਾ ਇੱਕ ਵਾਰ ਨੇੜੇ ਤੋਂ ਫੇਰ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਲੇਵਾ ਤੇ ਕੱਚੀ ਕੱਚੀ ਅਗਲੀ ਬੈੜ ਜਿੱਦੇ ਭਰ ਗਈ ਤੇ ਵਧੀਆ ਸੋਹਣਾ ਹਵਾਨਾ ਤੱਕ ਦੇਊਗਾ। ਤੇ ਦੁੱਧ ਵੀ ਚੰਗਾ, ਆਪਾਂ ਨੂੰ ਪਤਾ ਵੀ ਚੰਗੀ ਕੇਅਰ ਕਰ ਲੈ ਵੀਹ ਨਹੀਂ ਅਠਾਰਾਂ ਉੱਨੀ ਲੀਟਰ ਦੇ ਚੱਲਣ ਵਾਲੀ ਬੈੜ ਹੈਗੀ ਆ। ਤੇ ਥਣ ਸੋਹਣਾ ਕੱਢਣਾ ਇਹਨੇ ਹੱਥੀ ਚਵਾਈ ਜਿਹੜਾ ਗੁੱਲੇ ਵਾਲਾ ਥਣ ਕੱਢੂਗੀ, ਤੇ ਚਾਰੇ ਥਣ ਨਿਕਲਵੇਂ ਸਾਫ ਸੁਥਰੇ।
ਬਈ ਠੰਡੀ ਠੁੰਡੀ ਪੂਰੀ ਫੁੱਲ ਆ ਗਈ।
ਠੀਕ ਹੈ, ਲਿੱਸੀ ਨਾ ਵੀ ਨਹੀਂ ਕਿਸੇ ਪਾਸੋਂ ਨਾ।
ਝੋਲਾ ਝੋਲਾ ਦੇਖੋ ਵਧੀਆ ਬਣਾਇਆ ਹੋਇਆ।
ਠੀਕ ਹੈ,
ਹਾਂ, ਹਜੇ ਕੱਚੀ ਕੱਚੀ ਆ ਵੀ, ਹਫਤੇ ਨੂੰ ਵਧੀਆ ਤਿਆਰ।
ਤੇ ਮਿਲਕ ਵੇਨ ਦੋਨੇ ਪਾਸੇ ਚੰਗੀ ਦਿਖਾਈ ਦਿੰਦੀ ਹੈ ਹਨਾ।
ਹਾਂਜੀ ਹਾਂਜੀ।
ਤੇ ਅੱਗੇ ਆਪਾਂ ਜਿਹੜੇ ਦੂਜੇ ਨੰਬਰ ਤੇ ਆਪਾਂ ਵੈੜ ਦੇਖਦੇ ਆ, ਕਿਹੜਾ ਸੂਆ ਜੀ?
ਇਹ ਤੋਕੜ ਗੱਭਣ ਆਈ, ਪਹਿਲੇ ਸੂਏ ਸੂਈ ਤੀ, ਸੱਤ ਮਹੀਨਿਆਂ ਦੀ ਗੱਭਣ ਆਈ।
ਸੱਤ ਮਹੀਨੇ ਦੇ ਹੁਣ ਗੱਭਣ, ਚੈੱਕ ਪਾਸ ਆ।
ਹਾਂ ਜੀ, ਚੈੱਕ ਪਾਸ ਆ, ਜਦੋਂ ਕੋਈ ਵੀ ਬਾਈ ਲੈ ਕੇ ਜਾਊ ਚੈੱਕ ਕਰਾ ਕੇ ਲੈ ਕੇ ਜਾਵੇ।
ਤੇ ਦੁੱਧ ਹੁਣ ਕਿੰਨਾ ਇਹਦੇ ਥੱਲੇ?
ਦੁੱਧ ਸੱਤ ਤੋਂ ਅੱਠ ਲੀਟਰ ਆਈ ਮਾਲਕਾਂ ਦੀ, ਆਪਾਂ ਸੱਤ ਅੱਠ ਲੀਟਰ ਚੋ ਕੇ ਲਿਆਏ ਸੀ।
ਮੰਨ ਕੇ ਚੱਲੇ ਵੀ ਸਾਢੇ ਤਿੰਨ ਲੀਟਰ ਟਾਈਮ ਦੁੱਧ ਨਿਬੜੂਗਾ।
ਹਾਂਜੀ।
ਚੋਣ ਚਵਾ ਦੀ ਇੱਕ ਨੰਬਰ ਆ। ਸੋ ਵੀਰੋ ਝੋਲੀ ਵਗੈਰਾ ਦੇਖੋ ਬੈੜ ਦੀ ਚੰਗੀ ਸਾਫ ਸੁਥਰੀ, ਤੇ ਸੱਤ ਮਹੀਨਿਆਂ ਤੋਂ ਜਮਾ ਕਨਫਰਮ ਆ ਵੀਰੇ ਚੈੱਕ ਪਾਸ।
ਹਾਂ ਜੀ, ਸੱਤ ਮਹੀਨਿਆਂ ਦੀ ਗੱਭਣ ਆ ਗਈ, ਚੈੱਕ ਪਾਸ ਕਰਾ ਕੇ ਲੈ ਕੇ ਜਾਵੇ।
ਡਾਕਟਰ ਆਪ ਨਾਲ ਲੈ ਕੇ ਆਇਆ ਬੰਦਾ ਹਨਾ?
ਹਾਂ ਜੀ, ਡਾਕਟਰ ਨਾਲ ਲਿਆਵੇ ਚਾਹੇ ਆਪਣੇ ਪਿੰਡੋਂ, ਇੱਥੋਂ ਕਰਾ ਦਾਂਗੇ ਚੈੱਕ ਜੀ।
ਨਹੀਂ, ਡਾਕਟਰ ਆਪਦਾ ਨਾਲ ਹੀ ਲੈ ਆਵੇ, ਮੁੜ ਕੇ ਕੱਲ੍ਹ ਨੂੰ ਫਿਰ ਅਗਲਾ ਕਹਿੰਦਾ ਪੰਜ ਦੀ ਨਿਕਲ ਗਈ, ਚਾਰ ਦੀ ਨਿਕਲ ਗਈ।
ਹਾਂ ਜੀ, ਨਾਲ ਲੈ ਕੇ। ਹਾਂਜੀ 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 ਹਾਂਜੀ।
ਤੇ ਇਹਦਾ ਭਾਅ ਯਾਰ ਕੀ ਰਹੂਗਾ ਇਹਦਾ?
ਇਹਦਾ ਭਾਅ ਹੈਗਾ ਜੀ ਬਵੰਜਾ ਹਜ਼ਾਰ ਰੁਪਈਆ, ਪੰਜਾਹ ਚ ਛੋਟ ਕਰ ਦਾਂਗੇ।
ਤੋਰੀ ਬਾਹਰ ਨੂੰ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈੜ ਦਾ। ਪਹਿਲਾ ਸੂਆ ਸੂਈ ਹੋਈ ਹੈ, ਦੂਜੇ ਸੂਏ ਲਈ ਗੱਭਣ, ਸੱਤ ਮਹੀਨੇ ਚੈੱਕ ਪਾਸ ਆ, ਸੱਤ ਕਿਲੋ ਦੁੱਧ ਜਮਾ ਹਾਜ਼ਰ ਆ।
ਹਾਂ ਜੀ, ਸੱਤ ਕਿਲੋ ਤਿਆਰ ਹੈ ਜੀ।
ਤਾਜ਼ੇ ਦੁੱਧ ਪੁੱਛਿਆ ਆਪਾਂ ਕਿੰਨਾ ਕੁ ਦਿੱਤਾ ਹੋਇਆ ਸੀ?
ਅਠਾਰਾਂ ਲੀਟਰ ਦਿੱਤਾ ਜੀ ਇਹਦੇ ਪਹਿਲਾਂ ਨਹੀਂ। ਇਹ A B S ਦੇ ਸੀਮਨ ਦੀ, ਅਗਲੇ ਨੂੰ ਪੁੱਛ ਕੇ ਦੱਸ ਦਾਂਗੇ ਜਿੱਥੋਂ ਲੈਤੀ ਹੈ ਜੀ।
ਠੀਕ ਹੈ, ਕੀਮਤ ਇਹਦੀ ਆਪਾਂ ਪੰਜਾਹ ਤੋਂ ਅੰਦਰ ਦੇ ਦਾਂਗੇ ਆਪਾਂ।
ਹਾਂ ਜੀ, ਮੁੱਲ ਬਵੰਜਾ ਹਜ਼ਾਰ ਆ, ਪੰਜਾਹ ਚ ਛੋੜ ਕਰ ਦਾਂਗੇ ਜੀ। ਰੇਟ ਆਪਾਂ ਜਾਇਜ਼ ਹੀ ਕਰਿਆਗਾ।
ਠੀਕ ਹੈ,
ਬੱਚੀ ਅੱਸੀ ਸੱਤਰ ਤੋਂ ਅੱਸੀ ਹਜ਼ਾਰ ਦੀ ਵਿਕੂ ਤਿਆਰ ਹੋ ਕੇ।
ਠੀਕ ਹੈ, ਝੋਲੀ ਝਾਲੀ ਚੰਗੀ ਹੈ, ਸਾਫ ਸੁਥਰੀ। ਸੋ
ਇਹ ਦੰਦਾਂ ਜੀ ਹੈਗੀ, ਦੰਦਾਂ ਜੀ ਦੇਖ ਕੇ ਦੱਸ ਆਪਾਂ ਨੇ।
ਸੋ ਕੱਦ ਕਾਠ ਵਗੈਰਾ ਚੰਗਾ
ਦੇਖੋ ਜੀ।
ਤੇ ਜਿੰਦ ਜਾਨ ਰਾਜੀ ਸਮੀ ਵਾਲੀ, ਪੰਜਾਹ ਹਜ਼ਾਰ ਤੋਂ ਅੰਦਰ ਹੋ ਜਾਊਗੀ। ਸੱਤ ਮਹੀਨਿਆਂ ਦੀ ਤੋਕੜ ਗੱਭਣ, ਚੈੱਕ ਪਾਸ ਆ, ਸੱਤ ਕਿਲੋ ਦੁੱਧ ਆ। ਸੋ ਵੀ ਮੇਰਾ ਹੈਗਾ ਕੰਮ ਵੀਡੀਓ ਬਣਾਉਣ ਦਾ, ਨਿਰਖ ਪਰਖ ਤੁਸੀਂ ਆਪ ਕਰਨੀ ਆ। ਜਿਹੜੀ ਤੋਕੜ ਗੱਭਣ, ਡਾਕਟਰ ਆਪਦਾ ਨਾਲ ਲੈ ਕੇ ਚੈੱਕ ਕਰਕੇ ਤਸੱਲੀ ਕਰਕੇ ਲੈ,
ਦੁੱਧ ਅਸੀਂ ਮਾਲਕਾਂ ਨੇ ਘਰੇ ਆਪਾਂ ਅੱਠ ਲੀਟਰ ਚੁੱਕ ਲਿਆਏ ਜੀ।
ਪਰ ਆਪਾਂ ਸੱਤ ਕਹਿੰਦੇ ਆ।
ਹਾਂ, ਆਪਾਂ ਸੱਤ ਕਹਿੰਦੇ ਨੇ, ਕਿਲੋ ਕਈ ਵਾਰ ਨਾ ਘਟ ਜਾਂਦੀ ਆ।
ਨੰਬਰ ਬੋਲੀ ਆਪਣਾ।
ਤਿਰਾਸੀ ਸੌ ਉਨੱਤੀ ਪੰਜ ਸੌ ਸਤਾਨਵੇਂ ਜੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।